ਅੱਜ ਸ਼੍ਰੀ ਦੁਰਗਾ ਸੇਵਕ ਸੰਘ ਰਜਿਸਟਰਡ द्वारा चार सामूहिक कन्या की जो शादी समारोह है, वो होने जा रहा है। संघ के संस्थापक स्वर्गीय श्री भगवान दास शर्मा जी की प्रेरणा से श्री दुर्गा सेवक संघ रजिस्टर्ड श्री दुर्गा माता मंदिर में सेवा कार्य कर रहा है। वर्ष 1968 में श्री भगवान दास शर्मा जी की अध्यक्षता में पहली शादी हुई थी। उसी लड़ी को जारी रखते हुए आज संघ के प्रधान श्री बलबीर कुमार गुप्ता जी की अध्यक्षता में श्री दुर्गा सेवक संघ रजिस्टर्ड जो है, वो दुर्गा सेवक संघ रजिस्टर्ड आज चार कन्याओं की शादी कर रहा है। 835 लड़कियों की शादी वर्ष 2024 तक हो चुकी है और आज चार कन्याओं की और शादी करने के बाद ये संख्या श्री दुर्गा सेवक संघ रजिस्टर्ड की जो शादी समारोह की है, 839 हो जाएगी। मैं इस शुभ अवसर पर सभी लुधियाना वासियों को, दुर्गा प्रेमियों को, दुर्गा मंदिर में आने वाले माँ भक्तों को लाख लाख बधाई देता हूँ और धन्यवाद करता हूँ, जो हमें समय समय पर अपना सहयोग देते हैं। एक बार फिर संघ के प्रधान की ओर से, समूह सदस्यों की ओर से आए हुए सभी मेहमानों का बहुत बहुत धन्यवाद। जय माता दी, जय माता दी, जय माता दी।
ਸਾਰੇ ਕੀ ਜੈ। ਸਰਵਪ੍ਰਥਮ ਅੱਜ ਦੇ ਸ਼ੁਭ ਕਾਰਜ ਦੀਆਂ ਸਾਰੇ ਹੀ ਮਾਂ ਭਗਤਾਂ ਨੂੰ ਔਰ ਸਾਰੇ ਹੀ ਦੁਰਗਾ ਸੇਵਕ ਸੰਘ ਦੇ ਜਿੰਨੇ ਵੀ ਸੇਵਾਦਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮਾਂ ਦੁਰਗਾ ਦੇ ਚਰਨਾਂ 'ਚ ਲੁਧਿਆਣੇ ਦਾ ਪਾਵਨ ਧਾਮ ਸਿੱਧਪੀਠ ਸ਼੍ਰੀ ਦੁਰਗਾ ਮਾਤਾ ਮੰਦਿਰ ਨਿਕਟ ਪੁਲ ਜਗਰਾਉਂ, ਜਿੱਥੇ ਅੱਜ ਚਾਰ ਕੰਨਿਆ ਦੀ ਲੜਕੀਆਂ ਦੀ ਸ਼ਾਦੀਆਂ ਸ਼੍ਰੀ ਦੁਰਗਾ ਸੇਵਕ ਸੰਘ ਰਜਿਸਟਰ ਵੱਲੋਂ ਕੀਤੀਆਂ ਗਈਆਂ। ਇਸ ਕਾਰਜ ਦਾ ਜਿਹੜਾ ਸ਼ੁਭ ਆਰੰਭ ਸੰਨ 1968 ਦੇ ਵਿੱਚ ਪ੍ਰਥਮ ਲੜਕੀ ਦੀ ਸ਼ਾਦੀ ਦੇ ਰੂਪ ਦੇ ਵਿੱਚ ਕੀਤਾ ਗਿਆ, ਜਿਸ ਦੇ ਨਿਰੰਤਰ ਇਹ ਯੱਗ ਚੱਲਦਾ ਆ ਰਿਹਾ ਹੈ। ਅੱਜ 839 ਲੜਕੀਆਂ ਦਾ ਕੁੱਲ ਸ਼ਾਦੀ ਸਮਾਰੋਹ ਇਸ ਪ੍ਰਾਂਗਣ ਦੇ ਵਿੱਚ ਸ਼੍ਰੀ ਦੁਰਗਾ ਸੇਵਕ ਸੰਘ ਦੇ ਸਹਿਯੋਗ ਦੇ ਨਾਲ, ਮਾਂ ਭਗਤਾਂ ਦੇ ਸਹਿਯੋਗ ਦੇ ਨਾਲ, ਮਾਂ ਦੁਰਗਾ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਪ੍ਰਾਂਗਣ ਦੇ ਵਿੱਚ 839 ਲੜਕੀਆਂ ਦੀ ਸ਼ਾਦੀਆਂ ਸੰਪੰਨ ਹੋਈਆਂ।
ਅੱਜ ਚਾਰ ਵਿਆਹ ਕੀਤੇ ਗਏ,
ਸ਼ਾਦੀਆਂ ਦੇ ਵਿੱਚ ਸਭ ਤੋਂ ਪਹਿਲਾਂ ਬਰਾਤ ਦਾ ਸਵਾਗਤ, ਮਿਲਣੀਆਂ, ਉਸ ਤੋਂ ਬਾਅਦ ਰਿੰਗ ਸੈਰਾਮਨੀ, ਜੈਮਾਲਾ, ਹੁਣ ਫੇਰੇ ਹੋ ਰਹੇ ਆ। ਉਸ ਤੋਂ ਬਾਅਦ ਲੜਕੀ ਨੂੰ ਘਰ ਦਾ ਸਾਰਾ ਸਮਾਨ, ਜਿਹਦੇ ਵਿੱਚ ਬਿਸਤਰੇ, ਕੱਪੜੇ, ਘਰ ਦੇ ਬਰਤਨ, ਪੇਟੀ, ਅਟੈਚੀ, ਸਾਈਕਲ, ਸਿਲਾਈ ਮਸ਼ੀਨ, ਟਰੰਕ, ਪੰਖੇ, ਸਾਰਾ ਸਮਾਨ, ਲੜਕੀ ਦੇ ਗਹਿਣੇ, ਲੜਕੇ ਦੇ ਗਹਿਣੇ, ਕੜਾ, ਮੁੰਦਰੀ, ਪੰਜੇਬਾਂ ਔਰ ਸਸੁਰ ਦੀਆਂ, ਸਹੁਰੇ ਦੀਆਂ, ਨਨਾਣ ਦੇ ਸਭ ਤਰ੍ਹਾਂ ਦੇ ਕੱਪੜੇ ਇਤਿਆਦਿ ਮੰਦਰ ਦੇ ਵੱਲੋਂ ਦਿੱਤੇ ਜਾਂਦੇ ਆ, ਘਰੇਲੂ ਦੀ ਜ਼ਰੂਰਤ ਦਾ ਸਮਾਨ। ਮਹਾਰਾਣੀ ਦੇ ਆਸ਼ੀਰਵਾਦ ਦੇ ਨਾਲ, ਭਗਤਾਂ ਦੇ ਸਹਿਯੋਗ ਦੇ ਨਾਲ ਇਹ ਮੇਲੇ ਲੱਗਦੇ ਰਹਿਣਗੇ। ਅਸੀਂ ਤਾਂ ਮਾਂ ਦੁਰਗਾ ਦੇ ਚਰਨਾਂ 'ਚ ਇਹ ਅਰਦਾਸ ਕਰਾਂਗੇ, ਇਸੇ ਤਰ੍ਹਾਂ ਆਪਣੀ ਸ਼ਕਤੀ ਪ੍ਰਦਾਨ ਕਰੇ, ਅਸੀਂ ਇਹ ਕਾਰਜ ਕਰਦੇ ਰਹੀਏ। ਔਰ ਸਾਡੇ ਵਿੱਚ ਅੱਜ ਪਰਮ ਪੂਜਨੀਯ ਪੰਡਤ ਪਵਨ ਸ਼ਰਮਾ ਜੀ ਪਧਾਰੇ ਨੇ, ਇਹ ਵੀ ਆਸ਼ੀਰਵਾਦ ਦੇਣਗੇ ਆਪਣਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਜਿਹੜਾ ਲੜਕੀਆਂ ਦੀ ਸ਼ਾਦੀਆਂ ਦਾ ਲੜੀਵਾਰ ਪ੍ਰੋਗਰਾਮ ਜਿਹੜਾ ਸ਼ੁਰੂ ਹੋਇਆ ਹੈ, ਸੰਨ 1968 ਦੇ ਵਿੱਚ ਪ੍ਰਥਮ ਸ਼ਾਦੀ ਜਿਹੜੀ ਹੈ, ਬਾਬਾ ਸ਼ਹੀਦ ਆਜ਼ਮ ਲਾਲਾ ਜਗਤ ਨਾਰਾਇਣ ਜੀ ਦੇ ਕਰ ਕਮਲੋਂ ਦੁਆਰਾ की गई थी। उससे लेके आज तक 835 लड़कियों की शादी कर चुके हैं और चार लड़कियों की शादी आज तक, 839 लड़कियों की शादी श्री दुर्गा सेवा संघ के द्वारा की जा चुकी है। इसमें लुधियाना वासी, खासकर मेरे भाई श्री ऋतिक गांधी, जिनका हर समय समय पर हमें बहुत ज्यादा सहयोग मिलता है। इनके माँ का, पहले प्रथम माँ का आशीर्वाद और भाई साहब का आशीर्वाद, इनके द्वारा ही हम ये शादियां
ਦੇ ਪ੍ਰਧਾਨ ਆਦਰਨੀਯ ਬਲਵੀਰ ਗੁਪਤਾ ਜੀ, ਸੰਦੀਪ ਗੁਪਤਾ ਜੀ ਔਰ ਉਹਨਾਂ ਦੀ ਪੂਰੀ ਟੀਮ ਦੁਆਰਾ ਜੋ ਦੁਰਗਾ ਮਾਤਾ ਮੰਦਿਰ ਦੇ ਵਿੱਚ ਅੱਜ ਸਾਮੂਹਿਕ ਵਿਵਾਹ ਉਤਸਵ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੀਆਂ ਸ਼ਾਦੀਆਂ ਕਰਾਈਆਂ ਜਾ ਰਹੀਆਂ ਨੇ। ਦੁਰਗਾ ਸੇਵਾ ਸੰਘ ਬਹੁਤ ਹੀ ਵਧਾਈ ਦਾ ਪਾਤਰ ਹੈ ਔਰ ਵੈਸੇ ਵੀ ਇਹ ਸਮਾਜਿਕ, ਧਾਰਮਿਕ ਜਿਹੜੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਮੈਂ ਫਿਰ ਇੱਕ ਵਾਰੀ ਬਾਊ ਬਲਵੀਰ ਗੁਪਤਾ ਜੀ ਨੂੰ, ਸੰਦੀਪ ਗੁਪਤਾ ਜੀ ਨੂੰ ਇਸ ਉਤਸਵ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤਕਰੀਬਨ ਇਹ ਮੇਰੇ ਖਿਆਲ 1966, 67, 68, 1978 ਤੋਂ ਚਲਦੀ ਸੇਵਾ ਆ ਰਹੀ ਹੈਗੀ ਆ। ਬਲਵੀਰ ਗੁਪਤਾ ਜੀ ਔਰ ਉਹਨਾਂ ਦੇ ਪੂਰਵਜ ਲਾਲਾ ਲਾਹੌਰੀ ਰਾਮ ਜੀ, ਸੰਦੀਪ ਗੁਪਤਾ ਜੀ, ਪੂਰੀ ਫੈਮਿਲੀ ਔਰ ਇਹਨਾਂ ਦੀ ਪੂਰੀ ਟੀਮ ਜਿਹੜੀ ਹੈਗੀ ਆ, ਉਹ ਇਹ ਕੰਮ ਕਰ ਰਹੀ ਹੈਗੀ ਆ। ਬਹੁਤ ਬਹੁਤ ਇਹ ਵਧਾਈ ਦੇ ਪਾਤਰ।
ਇਹ ਹਮੇਸ਼ਾ ਚੱਲਦੀ ਰਹੇਗੀ ਇਸ ਤਰ੍ਹਾਂ ਹੀ, ਔਰ ਪ੍ਰਮਾਤਮਾ ਇਹਨਾਂ ਨੂੰ ਇਸ ਤਰ੍ਹਾਂ ਦਾ ਬਲ ਬਖਸ਼ੇ ਤਾਂ ਕਿ ਇਹ ਇਸ ਤਰ੍ਹਾਂ ਦੇ ਸ਼ੁਭ ਕਾਰਿਆਂ ਨੇ ਜਿਹੜੇ ਉਹ ਕਰਦੇ ਰਹਿਣ।
ਗੁਰੂ ਮਹਾਰਾਜ ਨੇ, ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ ਜੀ, ਅਸੀਂ ਕਰਨ ਵਾਲੇ ਕੌਣ ਹੈ? ਤੇ ਉਹਨਾਂ ਨੇ ਕਿਹਾ ਦੁਰਗਾ ਮਾਤਾ ਮੰਦਿਰ ਵਾਲੇ ਬਹੁਤ ਅੱਛਾ ਕੰਮ ਕਰ ਰਹੇ ਆ, ਸਮੂਹਿਕ ਵਿਆਹ ਕਰ ਰਹੇ ਆ ਕਾਫੀ ਗਰੀਬ ਕੁੜੀਆਂ ਦਾ। ਉਹਨਾਂ ਨੇ ਸਾਡੀ ਡਿਊਟੀ ਮਹਾਰਾਣੀ ਦੀ ਕਿਰਪਾ ਨਾਲ ਲਾਈ ਹੈ ਵੀ ਤੁਸੀਂ ਇੱਥੇ ਆ ਕੇ ਕੰਨਿਆਦਾਨ ਕਰਨਾ ਹੈ, ਜੋ ਸ਼ਰਧਾ ਕੁੜੀਆਂ ਲਈ ਕਰ ਸਕਦੇ ਆ। ਤੇ ਅਸੀਂ ਜੋ ਡਿਊਟੀ ਲਾਈ, ਪਰਮਾਤਮਾ ਦੀ ਡਿਊਟੀ ਨਿਭਾ ਰਹੇ ਹਾਂ ਜੀ, ਅਸੀਂ ਕੌਣ ਕਰ
ਸਭ ਤੋਂ ਉੱਪਰ ਮੰਨਿਆ ਜਾਂਦਾ ਕੰਨਿਆਦਾਨ, ਕਿੱਦਾਂ ਲੱਗ ਰਿਹਾ ਦੇਖੋ ਤੁਹਾਡੇ ਹੱਥ ਤੋਂ?
ਹਾਂ ਜੀ, ਬਹੁਤ ਅੱਛੀ ਗੱਲ ਹੈ ਜੀ। ਪ੍ਰਮਾਤਮਾ ਨੇ ਦੇਖੋ, ਆਪਣੀ ਧੀ ਹੁੰਦੀ ਹੈ ਤੇ ਆਪਾਂ ਕੰਨਿਆਦਾਨ ਕਰਦੇ ਹਾਂ, ਤੇ ਜੇ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਤਾਂ ਕਹਿੰਦੇ ਪ੍ਰਮਾਤਮਾ ਇਹੋ ਜਿਹੀ ਡਿਊਟੀ ਲਾਉਂਦੇ ਰਹੇ, ਇਹੋ ਜਿਹੀਆਂ ਸਾਡੀਆਂ ਸਾਨੂੰ ਬੁਲਾਉਂਦੇ ਰਹਿਣ, ਅਸੀਂ ਕੰਨਿਆਦਾਨ ਕਰਦੇ ਰਹੀਏ, ਤਾਂ ਕਿ ਅਸੀਂ ਰੱਬ ਨੂੰ ਵੀ ਕਹਿਣ ਵਾਲੇ ਬਣੀਏ ਵੀ ਜਿੱਥੇ ਤੁਸੀਂ ਭੇਜਿਆ ਤਾਂ ਅਸੀਂ ਕੁਝ ਕਰਨ ਆਏ ਹਾਂ ਤੇ ਕਰ ਰਹੇ ਹਾਂ।
ਸਮਾਜ ਸੇਵਾ ਕਰ ਰਹੇ ਆ ਆਪਣਾ ਮੰਦਿਰ ਵਾਲੇ, ਵਧੀਆ ਕੰਮ ਹੈ ਤੁਹਾਡਾ?
ਬਹੁਤ ਵਧੀਆ ਕੰਮ ਕਰ ਰਿਹਾ ਜੀ। ਦੇਖੋ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਵਿਚਾਰਿਆਂ ਦੇ, ਉਹਨਾਂ ਲਈ ਵਿਆਹ ਕਰਨਾ ਕੁੜੀਆਂ ਦਾ, ਉਹਨਾਂ ਨੇ ਕੁੜੀਆਂ ਤੋਰਨੀਆਂ, ਹਰ ਮਾਂ ਬਾਪ ਦੀ ਦਿਮਾਗ 'ਤੇ ਬੋਝ ਹੁੰਦਾ ਤੇ ਜੇ ਕਰ ਰਿਹਾ ਤੇ ਉਹਨਾਂ ਨੂੰ ਬਹੁਤ ਸ਼ਗਨ ਮਿਲਦਾ ਪਰਮਾਤਮਾ ਦੀ ਨਿਗਾਹ ਦੇ ਵਿੱਚ ਵੀ ਔਰ ਸਮਾਜ ਦੀ ਨਿਗਾਹ ਦੇ ਵਿੱਚ ਵੀ। ਬਹੁਤ ਅੱਛਾ ਕੰਮ ਹੈ ਜੀ।
ਅੱਜ ਮੈਂ ਬੜਾ ਵਡਭਾਗੀ ਹਾਂ ਜੀ ਕਿ ਮੰਦਰ ਸਭਾ ਕਮੇਟੀ ਨੇ ਮੈਨੂੰ ਅੱਜ ਬੁਲਾਇਆ ਹੈ। ਬਲਵੀਰ ਗੁਪਤਾ ਜੀ, ਗਰਗ ਜੀ, ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਮੈਨੂੰ ਬੁਲਾਇਆ ਅੱਜ, ਔਰ ਇਸ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ। ਅੱਜ ਦੇ ਯੁੱਗ ਦੇ ਵਿੱਚ ਚਾਰ ਚਾਰ ਲੜਕੀਆਂ ਦਾ ਵਿਆਹ ਕਰਨਾ ਤੇ ਇੱਕ ਨਾ ਕਿਸੇ ਨੂੰ ਮੁਸ਼ਕਲ ਹੈ। ਚਾਰ ਲੜਕੀ ਦਾ ਵਿਆਹ ਕਰ ਰਹੇ ਨੇ, ਉਹਨਾਂ ਨੂੰ ਪੂਰਾ ਦਾਜ, ਹਰ ਚੀਜ਼ ਦੇਖੋ ਕਿੱਦਾਂ ਸਜਿਆ ਪਿਆ, ਕਿਸ ਤਰੀਕੇ ਨਾਲ ਇਹ ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਤੇ ਬਖਸ਼ ਕਰੇ, ਮਾਤਾ ਰਾਣੀ ਕਿਰਪਾ ਕਰੇ, ਹਰ ਸਾਲ ਅੱਗੇ ਵੀ ਕਰਦੇ ਰਹਿਣ। ਅਸੀਂ ਜੋ ਵੀ ਸਹਿਯੋਗ ਕਰ ਸਕਦੇ ਹਾਂ, ਕਰਦੇ ਰਵਾਂਗੇ। ਮੈਂ ਗੁਪਤਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਬੁਲਾਇਆ ਸਾਨੂੰ।